ਇੱਕ ਆਪਾਂ ਕਈ ਵਾਰ ਦੇਖਿਆ ਸੋਸ਼ਲ ਮੀਡੀਆ ਤੇ ਵੀ ਜਿਹੜੀਆਂ ਸੱਥਾਂ ਸੀਗੀਆਂ ਪੰਜਾਬ ਵਿੱਚ ਖਤਮ ਹੋਣ ਲੱਗ ਗਈਆਂ ਹਨਾ, ਪਰ ਕੈਨੇਡਾ ਦੀਆਂ ਪਾਰਕਾਂ 'ਚ ਸੱਥਾਂ ਬਹੁਤ ਲੱਗਦੀਆਂ ਨੇ। ਸਾਡੇ ਨਾਲ ਬਰਾੜ ਸਾਹਿਬ ਨੇ। ਬਰਾੜ ਸਾਹਿਬ, ਕਦੋਂ ਕਿੰਨਾ ਚਿਰ ਹੋ ਗਿਆ ਕੈਨੇਡਾ ਇਹਨੂੰ?
10 ਸਾਲ ਹੋ ਗਏ।
ਕਿਵੇਂ ਰਿਹਾ ਕੈਨੇਡਾ ਦਾ ਹੁਣ ਤੱਕ ਦਾ 10 ਸਾਲ ਦਾ ਨਿਚੋੜ?
ਠੀਕ ਹੀ ਆ, ਨਾ ਵਧੀਆ ਨਾ ਮਾੜੀ ਆ।
ਹਾਂ, ਦੱਬ ਕੇ ਜੇ ਬਾਅਦ ਕਿਹਾ ਥੋੜਾ ਜਿਹਾ।
ਜੇ ਹੁਣ ਇੰਡੀਆ ਨਜ਼ਾਰੇ ਆ ਤਾਂ ਇੰਡੀਆ 'ਚ ਵਧੀਆ ਨਜ਼ਾਰੇ ਲੈਂਦੇ ਸੀਗੇ। ਹੁਣ ਇੱਥੇ ਤੜਕੇ ਤੋਂ ਕੰਮ ਤੇ ਜਾ ਵੜਦੇ ਆ, ਸ਼ਾਮ ਨੂੰ ਮੁੜ ਆਉਂਦੇ ਆ, ਦੂਜੇ ਦਿਨ ਬੈਗ ਚੱਕ ਕੇ ਫਿਰ ਉੱਠ ਜਾਂਦੇ ਆ, ਫਿਰ ਮੁੜ ਆਉਂਦੇ ਆ, ਸੌਂ ਕੇ ਉੱਠ ਜਾਂਦੇ ਆ।
ਹਾਂ ਹਾਂ,
ਵਾਹ ਹੀ ਆ ਜ਼ਿੰਦਗੀ, ਹੋਰ ਕੀ, ਇਹੀ ਸਰਕਲ ਆਹੀਂ ਲੰਘ ਗਏ 10 ਸਾਲ।
ਇਹੀ ਸਰਕਲ ਚੱਲਦਾ। 10 ਸਾਲ ਆਇਓ ਲੰਘੇ, ਅੰਗਰੇਜ਼ੀ ਗੁਰੂ ਜੀ ਸਿੱਖ ਲਈ?
ਅੰਗਰੇਜ਼ੀ ਤਾਂ ਵਾਹਵਾ ਆਉਂਦੀ ਸੀ, ਡੰਗ ਡੁੰਗ ਜਿਹਾ ਸਾਲੀ ਇੱਥੇ ਆਉਂਦੀ ਨਹੀਂ ਪੂਰੀ ਇਹਨਾਂ ਦੀ। ਗੋਰਿਆਂ ਕਾਲਿਆਂ ਦੀ ਅੰਗਰੇਜ਼ੀ ਕਿਉਂ ਆਉਂਦੀ ਹੈ, ਮਾੜੀ ਮੋਟੀ ਜਿਹੀ ਆਉਂਦੀ ਇਹਨਾਂ ਦੀ, ਮੂੰਹ ਜਿਹੇ 'ਚ ਘੌਂ ਘੌਂ ਕਰੀ ਜਾਂਦੇ ਆ।
ਹਾਂ ਹਾਂ ਹਾਂ,
ਜੇ ਨਾਂ ਲੈਣਾ ਜਸਵੀਰ ਸਿੰਘ, ਜਬੀਰ ਜਬੀਰ ਹੀ ਕਰੀ ਜਾਂਦੇ ਨੇ ਸਾਲੇ, ਸਮਝ ਨਹੀਂ ਆਉਂਦੀ ਇਹਨਾਂ ਦੀ ਇੰਗਲਿਸ਼ ਦੀ, ਘੱਟ ਹੀ ਆਉਂਦੀ ਹੈ। ਹਾਂ, ਐਂ ਤਾਂ ਚਲਾਈ ਦੀ ਆਪਦੀ ਜਿੰਨੀ ਕੁ ਹੈਗੀ ਆ, ਪਰ ਉਹ ਗੱਲ ਨਹੀਂ ਬਣਦੀ।
ਤੁਸੀਂ ਮਾੜੀ ਮੋਟੀ ਬੋਲਣ ਦਾ ਲੱਗ ਜਾਣੀ। ਹਾਂ ਹਾਂ ਹਾਂ, ਕਿਤੇ ਅੜੀ ਵੀ ਹੈ ਕਿਤੇ ਅੰਗਰੇਜ਼ੀ ਵੀ? ਕਿਤੇ ਇਹੀ ਜਗ੍ਹਾ ਤੇ ਪਹੁੰਚ ਗਏ ਵੀ ਜਿੱਥੇ ਅੰਗਰੇਜ਼ੀ ਦੀ ਲੋੜ ਤੀ, ਵੀ ਸਾਲਾ ਸੋਚਿਆ ਵੀ ਅੰਗਰੇਜ਼ੀ ਆ ਸਿੱਖ ਕੇ ਆਉਣੀ ਸੀਗੀ?
ਨਹੀਂ, ਇਹ ਤਾਂ ਹੁਣ ਜਿੰਨੇ ਆ ਬਰੈਂਪਟਨ ਜਾਂ ਸਾਰੇ ਪੰਜਾਬੀ ਬੋਲਣ ਲੱਗ ਪਏ, ਜਿੱਥੇ ਏਅਰਪੋਰਟ 'ਤੇ ਚਲਾ ਜਾ, ਜਿੱਥੇ ਸਾਰੇ ਇਹਨਾਂ ਨੂੰ ਪੰਜਾਬੀ ਸਿਖਾਤਾ ਸੀ। ਗੋਰੇ ਕਾਲੇ ਸਾਡੇ ਉਹ ਚਾਚਾ ਸਤਿ ਸ੍ਰੀ ਅਕਾਲ, ਤਾਇਆ ਸਤਿ ਸ੍ਰੀ ਅਕਾਲ ਕਰੀ ਜਾਂਦੇ।
ਹੈਂ
ਹਾਂ, ਉਹ ਤਾਂ ਹੁਣ ਆਪ ਹੀ ਬਾਹਲੀ, ਹੁਣ ਇੱਥੇ ਦਿੱਕਤ ਨਹੀਂ ਆਉਂਦੀ, ਕੋਈ ਨੂੰ ਮਿਲ ਹੀ ਜਾਂਦਾ ਕਮਲਾ। ਜੇ ਡਾਕਟਰ ਕੋਲੇ ਚਲਿਆ ਜਾ, ਉੱਥੇ ਮਿਲ ਜਾਂਦਾ ਕੋਈ ਨਾ ਕੋਈ ਪੰਜਾਬੀ। ਜੇ ਕਿਹਦੇ ਕੋਲੇ ਮਰਜ਼ੀ ਚਲਿਆ ਜਾ ਹਸਪਤਾਲ 'ਚ, ਆਹ ਸਾਰੇ ਬਰੈਂਪਟਨ ਹਸਪੀਟਲ ਸਾਰੇ ਪੰਜਾਬੀ ਬੋਲੀ ਜਾਂਦੇ ਆ।
ਹਾਂ ਹਾਂ
ਇੱਥੇ ਹੁਣ ਨਹੀਂ ਦਿੱਕਤ ਆਉਂਦੀ ਗੀ ਇੰਗਲਿਸ਼ ਦੀ ਬਾਹਲੀ ਬਰੈਂਪਟਨ 'ਚ ਖਾਸ ਕਰਕੇ।
ਹਾਂ, ਅੱਛਾ।
ਹੋਰ ਤੁਸੀਂ ਬਾਹਰ ਅੰਦਰ ਦਾ ਮੈਂ ਕੁਝ ਕਹਿ ਨਹੀਂ ਸਕਦਾ, ਬਰੈਂਪਟਨ 'ਚ
ਮਤਲਬ ਉਹ ਆਮ ਆਪਾਂ ਗੱਲ ਕਰੀ 10 ਸਾਲਾਂ 'ਚ ਕਿੰਨਾ ਕੈਨੇਡਾ ਬਦਲਿਆ ਦਿਖਿਆ ਤੁਹਾਨੂੰ?
ਬਹੁਤ ਜ਼ਿਆਦਾ ਬਦਲ ਗਿਆ। ਪਹਿਲਾਂ ਇੱਜ਼ਤ ਸੀ ਵਰਕਰ ਦੀ, ਹੁਣ ਇੱਜ਼ਤ ਨਹੀਂ ਗਈ।
ਹਾਂ,
ਹੁਣ ਤਾਂ ਆਂਹਦੇ ਆ ਕੰਮ ਕਰਨਾ ਕਰਨਾ ਹੀ, ਬਾਹਰ ਬਥੇਰੇ ਖੜ੍ਹੇ ਆ, ਬਾਹਰ ਭੱਜ ਜਾ।
ਅੱਛਾ, ਵੀ ਲਾਈਨ ਲੱਗੀ ਪਈ ਆ।
ਹਾਂ, ਲਾਈਨ ਲੱਗੀ ਪਈ ਆ।
ਹੈਂ, ਅੱਗੇ।
ਹੁਣ ਪਹਿਲਾਂ ਅਸੀਂ ਹਾਇਰ ਨਹੀਂ ਸੀਗੇ, ਸਗੋਂ ਤੋਂ ਉਦੋਂ ਇੱਜ਼ਤ ਸੀਗੇ, ਉਦੋਂ ਸਾਨੂੰ ਕਹਿੰਦੇ ਹੁੰਦੇ ਸੀਗੇ ਕੋਈ ਬੰਦਾ ਹੈਗਾ ਤਾਂ ਲੈ ਕੇ ਆ।
ਹਾਂ ਹਾਂ ਹਾਂ
ਅਸੀਂ ਆਖਣਾ ਯਾਰ ਬੰਦਾ ਮਤਲਬ ਬੁੜਾ ਜਾ, ਉਹਨੇ ਆਖਣਾ ਹੱਥ ਲਾ ਕੇ ਆਖਣਾ ਨਬਜ਼ ਚੱਲਦੀ ਆ ਹੈਂ, ਅਤੇ ਜਾਂ ਹਾਂ ਹਾਂ ਐਂ ਸਾਹ ਲੈਂਦਾ, ਅਸੀਂ ਕਹਿਣਾ ਲੈਂਦਾ, ਫਿਰ ਕੱਲ੍ਹ ਨੂੰ ਲੈ ਆਈ।
ਹਾਂ ਹਾਂ,
ਹੁਣ ਸਮਾਂ ਉਹਨੂੰ ਕਹਿੰਦੇ ਆ, ਪਹਿਲਾਂ ਜੇ ਕਹਿੰਦੇ ਬੁੜਾ ਜਾ, ਉਹਨੂੰ ਆਖਦੇ ਆ ਨਹੀਂ ਨਹੀਂ ਯੰਗ ਹੋਣਾ ਚਾਹੀਦਾ, ਪਹਿਲਾਂ ਇੰਗਲਿਸ਼ ਬੋਲਦਾ ਹੋਣਾ ਚਾਹੀਦਾ, ਅਸੀਂ ਫਲਾਨਾ ਕਰਾਵਾਂਗੇ ਅਤੇ ਉਮਕਾ। ਹੁਣ ਨਖਰੇ ਕਰਦੇ ਆ।
ਹੂੰ, ਕੰਮਾਂ ਕਾਰਾਂ ਦਾ ਵੀ ਬਾਹਲਾ ਔਖਾ ਹੋ ਗਿਆ ਨਾ।
ਹੁਣ ਤਾਂ ਕੰਮਾਂ ਕਾ ਪੂਰਾ, ਹੁਣ ਤਾਂ 5-6 ਸਾਲਾਂ ਦਾ ਤਾਂ ਚੀਕ ਮਰਾਈ ਪਈ ਆ।
ਹੂੰ,
ਹੁਣ ਤਾਂ ਏਜੰਸੀਆਂ ਚੀਕ ਮਰਾਈ ਪਈ ਏਜੰਸੀਆਂ 'ਚ, ਏਜੰਸੀਆਂ ਜਾ, ਏਜੰਸੀਆਂ ਵਾਲੇ ਬਾਹਰ ਨਹੀਂ ਖੋਲ੍ਹਦੇ ਹੁਣ ਤਾਂ।
ਕੀ ਆਈ ਪਈ ਆ? ਚੀਕ ਚੀਕ। ਹਾਂ ਹਾਂ ਹਾਂ
ਪਹਿਲਾਂ ਜਦੋਂ ਅਸੀਂ ਆਏ ਸੀਗੇ ਉਦੋਂ ਮਾੜਾ ਜਿਹਾ ਕਹਿਣਾ ਫੋਨ ਕਰਨਾ ਵੀ ਕੰਮ, ਉਹਨੇ ਕਹਿਣਾ ਇੱਥੇ ਨੇ ਤਾਂ ਕੱਲ੍ਹ ਨੂੰ ਫਲਾਣੇ ਥਾਂ ਚਲੇ ਜੀ।
ਹਾਂ।
ਉਹ
ਤੇ ਇੱਕ ਇੱਥੇ ਜਿਹੜੇ ਠੱਗਾਂ ਦੀ ਗਿਣਤੀ ਵਧੀ ਆ, ਕੈਨੇਡਾ ਦੇ ਠੱਗ ਕਹਿ ਲੈਂਦੇ ਆਪਾਂ, 10 ਸਾਲ ਪਹਿਲਾਂ ਵੀ ਇੰਨੇ ਠੱਗ ਸੀਗੇ ਕਿ ਹੁਣ ਸੋਸ਼ਲ ਮੀਡੀਆ ਕਰਕੇ ਮੂਹਰੇ ਆ ਗਏ ਜਾਂ ਹੁਣ ਵਧੇ ਨੇ?
ਨਹੀਂ, ਉਹ ਉਦੋਂ ਹੈ ਨਹੀਂ ਸੀ ਇੰਨਾ ਕੋਈ। ਉਦੋਂ ਬਾਹਰ ਚੋਰੀ ਚੱਪੇ ਦਾ ਨਹੀਂ ਸੀ ਡਰ।
ਹਾਂ
ਪਿੱਛੇ 24 ਦਸੰਬਰ ਨੂੰ ਪਿਛਲੇ ਸਾਲ ਸਾਡੇ ਘਰੇ ਤਾਰ ਚੜ੍ਹ ਕੇ 1:08 ਤੇ ਬੰਦੇ ਆ ਗਏ 4 ਜਣੇ।
ਹਾਂ, ਤੁਹਾਡੇ ਆਪਣੇ ਘਰੇ?
ਹਾਂ, ਸਾਡੇ ਆਪਣੇ ਘਰੇ।
ਅੱਛਾ।
ਅਤੇ ਉਹਨਾਂ ਨੇ ਬਾਹਰਲੇ ਬਾਰ 'ਚ ਲੱਤ ਮਾਰਨ ਲੱਗੇ ਸੀਗੇ, ਅਤੇ ਚਲੋ ਉਹ ਤਾਂ ਸਾਡੇ ਕੈਮਰੇ ਨੇ ਦੱਸਿਆ, ਦੂਜੇ ਪਾਸੇ ਬੇਸਮੈਂਟ ਵਾਲੀ ਸਾਈਡ 'ਤੇ ਡੋਰ ਤੋੜਤਾ ਮਾਰ ਕੇ 4-5 ਲੱਤਾਂ।
ਹਾਂ ਹਾਂ
ਅਤੇ ਮੈਨੂੰ ਖੜਕਾ ਹੋਇਆ ਵੀ ਮੈਂ ਕਿਹਾ ਇੰਨਾ ਖੜਕਾ ਕਿਉਂ ਹੋ ਰਿਹਾ?
ਹਾਂ
ਮੈਂ ਆਪਣੇ ਬੇਟੇ ਨੂੰ ਬੁਲਾਇਆ, ਮੈਂ ਉੱਥੋਂ ਭੱਜ ਕੇ ਹੇਠਾਂ ਨੀਚੇ ਆਇਆ।
ਹਾਂ
ਜਦੋਂ ਉਹਨੂੰ ਪਤਾ ਲੱਗਾ ਵੀ ਬੰਦਾ ਉੱਥੋਂ ਆ ਗਿਆ ਅਤੇ ਮੈਂ ਰੌਲਾ ਪਾਇਆ, ਮੈਂ ਕਿਹਾ ਪੁਲਿਸ ਨੂੰ ਬੁਲਾ, ਅਤੇ ਉਹ ਭੱਜ ਕੇ ਫਿਰ ਅਸੀਂ ਉਹ ਸਾਰਾ ਮੂਵੀ ਕੈਮਰੇ 'ਤੇ ਵੇਖਿਆ ਵੀ ਮਤਲਬ ਨਿਚੋੜ।
ਹਾਂ ਹਾਂ, ਠੀਕ ਹੈ। ਕੋਈ ਉਹਦਾ ਨਿਚੋੜ ਨਿਕਲਿਆ ਕੁਛ ਪੁਲਿਸ ਨੇ?
ਪੁਲਿਸ ਵਾਲੇ ਆਏ, ਕਹਿੰਦੇ ਇਹਨਾਂ ਕੋਲੇ ਤਾਂ ਹੁੰਦੀਆਂ ਦੂਜੀਆਂ ਅਨਪਲੇਟ ਗੱਡੀ ਆ, ਕਹਿੰਦਾ ਕੋਈ ਪਤਾ ਨਹੀਂ ਗਾ।
ਹਾਂ, ਚਲੋ ਜੀ। ਹਾਂ,
ਬਸ ਜੇ ਕਹਿੰਦੇ ਇਹਨਾਂ ਨੂੰ ਮਾਰਨਾ ਨਹੀਂ ਗਾ, ਜੇ ਕੋਈ ਚੀਜ਼ ਮੰਗਦੇ ਦੇ ਦਿਓ।
ਅੱਛਾ, ਇਹ ਸਪੈਸ਼ਲ ਕਹਿ ਕੇ ਗਿਆ ਵੀ ਉਹਨਾਂ ਨੂੰ ਮਾਰਨਾ ਨਹੀਂ ਹੈ।
ਉਹਨਾਂ ਨੂੰ ਮਾਰਨਾ ਨਹੀਂ, ਜੇ ਕੋਈ ਚੀਜ਼ ਮੰਗਦੇ ਦੇ ਦਿਓ।
ਕਮਾਲ ਦਾ ਕਾਨੂੰਨ ਹੈ।
ਹਾਂ ਹਾਂ ਕਹਿੰਦੇ ਨਾ ਬਹੁਤ ਬੁਰਾ ਹਾਲ ਆ ਹੁਣ ਤਾਂ, ਤੁਹਾਨੂੰ ਡਰ ਲੱਗਦਾ।
ਤੇ ਰੰਗ ਢੰਗ ਜਣੀ ਕੰਮ ਔਖਾ ਹੀ ਹੈ।
ਹੁਣ ਸਾਰਿਆਂ ਦੇ ਹੇਠਾਂ ਕਬਜ਼ੇ ਡਬਲ ਡਬਲ ਕੀਤੇ ਆ, ਬਾਰ ਦੇ ਮਗਰ ਫੱਟੀ ਕੀਤੀ ਆ, ਤੇ ਜਿਹੜਾ ਬਾਰ ਮਗਰਲਾ ਨਹੀਂ ਸਲਾਈਡ ਕਰਦਾ, ਉਹਦੇ ਮਗਰ ਫੱਟੀ ਪਾਈ ਵੀ ਆ ਲੰਮੀ ਕਰਕੇ ਵੀ ਪਿੱਛੇ ਨੂੰ ਬਾਰ ਨਾ ਜਾਵੇ।
ਹਾਂ ਹਾਂ ਅੱਛਾ।
ਸਾਰਿਆਂ ਦੇ ਦੋ ਦੋ ਤਿੰਨ ਤਿੰਨ ਕਬਜ਼ੇ ਐਕਸਟਰਾ ਕੀਤੇ ਆ ਬਾਰਾਂ ਦੇ।
ਹਾਂ,
ਤੇ ਨਾ ਮਤਲਬ ਫਿਰ ਵੀ ਹੁਣ ਚੌਕਸ ਰਹੀਦਾ ਜੇ ਕੋਈ ਮਾੜਾ ਮੋਟਾ ਖੜਕਾ ਦੜਕਾ ਹੁੰਦਾ ਤਾਂ।
ਫਿਰ ਚੌਕਸ ਰਹਿ ਕੇ ਕਰਨਾ ਵੀ ਕੀ ਬੰਦੇ ਨੂੰ? ਆਮ ਕੀ ਕਹਿੰਦੀ ਪੁਲਿਸ ਵੀ ਸਾਨੂੰ ਕਾਲ ਕਰੋ ਬਸ, ਕੁਛ ਨਾ ਕਰੋ।
ਪੁਲਿਸ ਨੂੰ ਕੀ ਕਰ ਸਕਦੇ ਆ, ਪੁਲਿਸ ਸੁਣਦੀ ਨਹੀਂ ਤੁਹਾਡੀ ਗੱਲਬਾਤ ਇੱਥੇ ਕੋਈ।
ਹਾਂ, ਗੱਡੀਆਂ ਚੋਰੀਆਂ ਲਗਾਤਾਰ ਹੋ ਰਹੀਆਂ ਨੇ।
ਪੂਰਾ ਮਾਰ ਨਹੀਂ ਸਕਦੇ।
ਹੂੰ। ਤੇ ਜਾਂਦੇ ਜਾਂਦੇ ਅੰਕਲ, ਮੈਂ ਤੁਹਾਨੂੰ, ਤੁਸੀਂ ਗੁੱਸਾ ਨਾ ਕਰਿਓ, ਮੈਂ ਤੁਹਾਨੂੰ ਇਹ ਪੁੱਛਣਾ, ਤੁਹਾਨੂੰ MP ਕਾਹਤੇ ਕਹਿੰਦੇ ਨੇ? ਹੁਣ ਇਹਦਾ ਜਵਾਬ ਦੇ ਦਿਓ।
ਨਹੀਂ, MP ਨਹੀਂ ਮੈਨੂੰ ਕਿਹਾ ਚਾਹੀਦਾ, ਇੰਨਾ ਹੀ ਵੈਸੀ ਗੱਲ ਕਰਤੀ ਮੈਂ।
ਹਾਂ,
ਤੁਸੀਂ ਗੱਲ ਕੀਤੀ ਕਿ ਨਾ ਵੀ ਮੈਂ ਤੁਸੀਂ ਆਖਾਂਗੇ ਤੁਹਾਡੀ ਅਗਲੀ ਬਣਾਵਾਂਗੇ ਦੂਜੀ ਕੀ ਵੱਜਦੀ ਹੁੰਦੀ ਆ ਐਪੀਸੋਡ, ਉਹ ਮੈਂ ਸੋਚਿਆ ਕਿਤੇ ਮੈਨੂੰ MP ਬਣਾਉਂਗੇ ਗਾ, ਮੈਂ ਤਾਂ ਖੁਸ਼ ਹੋ ਗਿਆ, ਤਾਂ ਖੁਸ਼ ਹੋ ਗਿਆ, ਹਾਂ ਤਾਂ ਖੁਸ਼ ਹੋ ਗਿਆ।
ਐਪੀਸੋਡ ਭਾਗ ਅਗਲਾ। ਹਾਂ, ਖੁਸ਼ ਤਾਂ ਹੋ ਗਏ ਨਾ? ਆ ਦੇਖੋ, ਖੁਸ਼ ਤਾਂ ਹੋ ਗਏ ਨਾ?
MP ਦੇ ਨਾਂ ਤੇ ਬੰਦਾ ਹਰੇਕ ਹੀ ਖੁਸ਼ ਹੋ ਜਾਂਦਾ, ਬਿਨਾਂ ਮਤਲਬ ਤੋਂ ਸਾਜ ਨੇ ਤਨਖਾਹ ਮਿਲਣੀ।
ਹਾਂ
ਹੁਣ ਆਪਣੇ ਨਹੀਂ ਇੰਡੀਆ 'ਚ ਲੱਖ ਰੁਪਈਆ ਨੂੰ ਤਨਖਾਹ, 50-60 ਹਜ਼ਾਰ ਰੁਪਈਆ ਉਹਨਾਂ ਨੂੰ ਮਤਲਬ ਦੂਜੀ ਆ, 5 ਲੱਖ 5 ਕਰੋੜ ਰੁਪਈਆ ਸਾਲ ਦਾ ਉਹ ਮਿਲਣਾ, ਉਹਦੇ 'ਚ ਵੀ ਹਿੱਸਾ ਪੱਤੀ ਮਿਲਦੀ ਆ।
ਹਾਂ ਹਾਂ ਹਾਂ
ਫਿਰ ਉਹਨੂੰ ਮਤਲਬ ਆਪਣੇ ਪੀਏ ਦੀ ਤਨਖਾਹ ਮਿਲਦੀ ਆ, ਫਿਰ ਏਅਰ ਟਿਕਟਾਂ ਫ੍ਰੀ ਮਿਲਦੀਆਂ, ਫਿਰ ਟ੍ਰੇਨ ਦੀਆਂ ਫਸਟ ਕਲਾਸ ਦੀਆਂ ਟਿਕਟਾਂ ਫ੍ਰੀ।
ਹਾਂ।
ਮੈਂ ਕਿਹਾ ਇਸੇ ਕਰਕੇ ਮੈਂ ਸੋਚਿਆ ਵੀ ਮੈਨੂੰ ਵੀ ਕੋਈ ਏਅਰ ਊਅਰ ਦੀ ਟਿਕਟ ਫ੍ਰੀ ਮਿਲ ਜਾਵੇ।
ਚਲੋ, ਇਹ ਹੋ ਗਈ ਇੱਕ ਲਾਲਸਾ। ਜੇ ਬਣ ਜਵੇ, ਪਰਮਾਤਮਾ ਦੇਖੋ ਸਭ ਕੁਝ ਕਰ ਦਿੰਦਾ, ਸੁਧਾਰ ਕੀ ਕਰੇਂਗੇ ਉਹ ਕੈਨੇਡਾ ਦਾ?
ਮੈਂ ਨਹੀਂ ਸੁਧਾਰ ਕਰ ਸਕਦਾ, ਐਵੇਂ ਕਿਉਂ ਝੂਠ ਮਾਰਾਂ।
ਹਾਂ, MP ਤਾਂ ਕਰ ਸਕਦਾ।
ਮੈਂ ਵੀ ਉਹਨਾਂ ਲਟੇਰਿਆਂ ਵਰਗਾ ਇੱਕ ਲਟੇਰਾ, ਐਵੇਂ ਮੈਂ ਗਲਤ ਕਿਉਂ ਕਹਾਂ ਗੱਲ ਵੀ ਮੈਂ ਸੁਧਾਰ ਕਰ ਦੂੰ, ਮੈਂ ਵੀ ਇੱਕ ਲਟੇਰਾ ਦੂਜੇ ਨੂੰ ਵੇਖ ਕੇ।
ਹਾਂ
ਹਰ ਇਨਸਾਨ ਮੈਨੂੰ ਤਾਂ ਅੱਜ ਕਿਉਂ ਲਾਲਸਾ ਇਹੋ ਜਿਹੀ ਚੀਜ਼ ਆ, ਮੈਂ ਤੈਨੂੰ ਕਹਿੰਦਾ ਵੀ ਮੈਂ ਸੁਧਾਰ ਕਰ ਦੂੰਗਾ, ਮੈਂ ਵੀ ਲਟੇਰਾ ਹੀ ਆ।
ਹਾਂ ਹਾਂ,
ਮੈਂ ਉਹ ਛੋਟੇ ਹੋਊਗਾ, ਹੋ ਸਕਦਾ ਮੈਂ ਵੱਡਾ ਹੋ ਜਾਂ, ਮੈਂ ਹੋ ਸਕਦਾ ਮੈਂ ਛੋਟਾ ਹੋ ਜਾਂ, ਐਵੇਂ ਗਲਤ ਕਹਿ ਸਕਦਾ।
ਵੱਡਾ ਹੋ ਜਾਵਾਂ। ਠੀਕ ਹੈ ਜੀ, ਐਪੀਸੋਡ ਅਗਲਾ ਅੰਕਲ ਨਾਲ ਫੇਰ ਕਰਾਂਗੇ ਘੈਂਟ ਜਿਹਾ ਕੋਈ, ਤੇ ਜਦ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ। ਧੰਨਵਾਦ ਜੀ।